ਬਿਲਗੇ ਦੇ ਵਿੱਚ ਬੈਠੇ ਆ, ਜਿੱਥੇ ਕਿ ਨਗਰ ਪੰਚਾਇਤ ਬਿਲਗਾ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਜਿਹੜਾ ਹੈਗਾ ਹਰ ਇੱਕ ਉਮੀਦਵਾਰ ਦੇ ਹੱਕ ਦੇ ਵਿੱਚ ਅਲੱਗ-ਅਲੱਗ ਲੀਡਰਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਵੀ ਸਾਡੇ ਨਾਲ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਨੇ, ਉਹਨਾਂ ਵੱਲੋਂ ਜਿਹੜਾ ਡੋਰ ਟੂ ਡੋਰ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ ਤੇ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਕੀਤੇ ਨੇ, ਉਹਨਾਂ ਬਾਰੇ ਵੀ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਸਾਡੇ ਨਾਲ ਨੇ। ਮੈਡਮ, ਕੀ ਕਹਿਣਾ ਚਾਹੋਗੇ? ਨਕੋਦਰ ਦੇ ਵਿੱਚ ਜ- ਗੱਲ ਕਰੀਏ ਤਾਂ ਵਿਕਾਸ ਦੇ ਕੰਮਾਂ ਨੂੰ ਲੈ ਕੇ ਲੋਕਾਂ ਨੇ ਕਾਫੀ ਤੁਹਾਡਾ ਜਿਹੜਾ ਸਹਿਯੋਗ ਕੀਤਾ। ਹੁਣ ਬਿਲਗੇ ਦੇ ਵਿੱਚ ਵੀ ਜਿਹੜੇ ਚੋਣਾਂ ਹੋਣ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਸਾਰੇ ਸ਼ਰੋਤਾਗਣ ਨੂੰ ਬਹੁਤ ਬਹੁਤ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਨਕੋਦਰ ਤੋਂ ਬਾਅਦ ਇਹ ਪਹਿਲੀ ਨਗਰ ਪੰਚਾਇਤ ਦੀ ਇਲੈਕਸ਼ਨ ਜਿਹੜੀ ਸਰ ਮੇਰੀ ਜਿਹੜੀ ਹੈ ਨਾ ਪੂਰੇ ਹਲਕੇ ਦੇ ਵਿੱਚ ਇਹ ਪਹਿਲੀ ਨਗਰ ਕੌਂਸਲ ਦੀ, ਨਗਰ ਪੰਚਾਇਤ ਦੀ ਇਲੈਕਸ਼ਨ ਹੈ, ਅ, ਜਿਹਦੇ ਵਿੱਚ ਅਸੀਂ ਵਿਕਾਸ ਦੇ ਨਾਮ ਦੇ ਉੱਤੇ ਅ, ਵੋਟਾਂ ਦੀ ਮੰਗ ਕਰ ਰਹੇ ਹਾਂ ਲੋਕਾਂ ਦੇ ਕੋਲੋਂ। ਵਿਕਾਸ ਵੀ ਹਰ ਤਰ੍ਹਾਂ ਦਾ, ਪੜ੍ਹਾਈ ਦਾ, ਇਲਾਜ ਦਾ, ਡਿਵੈਲਪਮੈਂਟ ਜਿਹੜੀ ਗਲੀਆਂ ਨਾਲੀਆਂ ਦੀ, ਸੀਵਰ ਦੀ, ਪਾਣੀ ਦੀ, ਲਾਇਬ੍ਰੇਰੀਆਂ, ਲਾਈਟਾਂ, ਕੈਮਰੇ, ਹਰ ਇੱਕ ਚੀਜ਼ ਦੇ ਨਾਂ ਤੇ। ਔਰ ਦੂਸਰੀ ਸਭ ਤੋਂ ਵੱਡੀ ਗੱਲ ਜਿਹੜੀ ਇੱਥੇ ਅ, ਜਿਹੜੀ ਨਗਰ ਦੀ ਆ, ਉਹ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਅ, ਇਹ ਚਰਨ ਛੋਹ ਪ੍ਰਾਪਤ ਧਰਤੀ ਆ, ਜਿੱਥੇ ਗੁਰੂ ਸਾਹਿਬ ਤਿੰਨ ਦਿਨ ਰੁਕੇ। ਇੱਥੋਂ ਉਹਨਾਂ ਨੇ ਆਪਣੀ ਜੰਝ ਲੈ ਕੇ ਨਾਲ ਦੇ ਪਿੰਡ ਮੌ ਸਾਹਿਬ ਦੇ ਵਿੱਚ ਉਹ ਵਿਆਹੁਣ ਗਏ ਸੀ। ਬੜੀ ਪਵਿੱਤਰ ਧਰਤੀ ਆ ਔਰ ਇੱਕ ਇੱਕ ਇੰਚ ਇਸ ਧਰਤੀ ਦਾ ਪਵਿੱਤਰ ਆ। ਔਰ ਇਸ ਤੋਂ ਇਲਾਵਾ ਇੱਥੇ ਅ, ਜਦੋਂ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ ਤੇ ਉਸ ਲੜਾਈ ਦੇ ਦੌਰਾਨ ਕੋਈ ਅੱਸੀ, ਨੱਬੇ, ਸੌ ਸਾਲ ਪਹਿਲਾਂ ਅ, ਜਿਹੜਾ ਨਗਰ ਹਜੇ ਵੀ ਪੰਦਰਾਂ ਹਜ਼ਾਰ ਦੀ ਆਬਾਦੀ ਨੂੰ ਟੱਚ ਨਹੀਂ ਕਰ ਸਕਿਆ, ਉਹਨਾਂ ਸਮਿਆਂ ਦੇ ਵਿੱਚ ਇਸ ਨਗਰ ਦੀ ਆਬਾਦੀ ਕਿੰਨੀ ਹੋਏਗੀ? ਕਿ ਉਸ ਆਬਾਦੀ ਨੂੰ ਜੇ ਅਸੀਂ ਪਿੱਛੇ ਮੁੜ ਕੇ ਦੇਖੀਏ ਤਾਂ ਅਸੀਂ ਮੇਰੇ ਖਿਆਲ ਹੁਣ ਨਾਲੋਂ ਦਸ ਪਰਸੈਂਟ ਮੰਨ ਕੇ ਚੱਲ ਸਕਦੇ ਹਾਂ ਕਿ ਦਸ ਪਰਸੈਂਟ ਆਬਾਦੀ ਹੋਏਗੀ, ਹੁਣ ਹੁਣ ਦੀ ਆਬਾਦੀ ਦੇ ਵਿੱਚੋਂ ਦਸ ਪਰਸੈਂਟ ਆਬਾਦੀ ਹੋਏਗੀ। ਔਰ ਤੁਹਾਨੂੰ ਹੈਰਾਨੀ ਹੋਏਗੀ ਜਾਣ ਕੇ ਕਿ ਇੱਥੇ ਅਠੱਤਰ, ਅਠੱਤਰ ਫਰੀਡਮ ਫਾਈਟਰ ਇਸ ਧਰਤੀ ਦੇ ਹੋਏ, ਇਸ ਨਗਰ ਦੇ ਹੋਏ। ਅਹ ਕਹਿਣ ਦਾ ਮਤਲਬ ਵੀ ਇੱਕ ਇੱਕ ਘਰ ਦੇ ਵਿੱਚੋਂ ਦੋ ਦੋ ਵੀ ਹੋ ਸਕਦੇ ਆ ਔਰ ਹਰ ਘਰ ਦੇ ਵਿੱਚੋਂ ਵੀ ਫਰੀਡਮ ਫਾਈਟਰ ਹੋ ਸਕਦਾ। ਔਰ ਇਸ ਨਗਰ ਦੀ ਖੁਸ਼ਕਿਸਮਤੀ ਦੇਖੋ ਤੁਸੀਂ ਔਰ ਬਦਕਿਸਮਤੀ ਇਹ ਦੇਖੋ ਕਿ ਸਤੱਤਰ ਸਾਲਾਂ ਬਾਅਦ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ, ਜਿਹੜੇ ਤਮਗਜੇ ਮਾਰਦੇ ਨੇ, ਜਿਹੜੇ ਅਹ, ਆਪਣੇ ਆਪ ਨੂੰ ਬਹੁਤ ਖੱਬੀ ਖਾਨ ਸਮਝਦੇ ਆ, ਉਹਨਾਂ ਨੇ ਕਦੀ ਕੋਸ਼ਿਸ਼ ਨਹੀਂ ਕੀਤੀ, ਕਦੀ ਉਹਨਾਂ ਦੇ ਏਜੰਡੇ ਤੇ ਨਹੀਂ ਰਿਹਾ ਕਿ ਇਸ ਨਗਰ ਦੇ ਫਰੀਡਮ ਫਾਈਟਰਸ ਵਾਸਤੇ ਕੋਈ ਯਾਦਗਾਰ ਬਣਾਈ ਜਾਵੇ, ਉਸ ਨੂੰ ਛੋਹਿਆ ਜਾਵੇ, ਉਦੋਂ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ, ਉਦੋਂ ਨਗਰ ਦੇ ਬੱਚਿਆਂ ਦੇ ਪੀੜ੍ਹੀਆਂ ਦੇ ਸਾਹਮਣੇ ਲਿਆਂਦਾ ਜਾਵੇ ਤਾਂ ਕਿ ਉਹ ਭੁੱਲ ਨਾ ਜਾਣ ਕਿ ਅਸੀਂ ਕਿਹਨਾਂ ਦੇ ਵਾਰਸ ਹਾਂ। ਐਸੀ ਕੋਈ ਕੋਸ਼ਿਸ਼ ਨਹੀਂ ਹੋਈ। ਅਸੀਂ ਪਹਿਲਾ ਕਦਮ ਚੁੱਕਿਆ ਸ਼ਹੀਦਾਂ ਦੇ ਨਾਮ ਦੀ ਲਾਇਬ੍ਰੇਰੀ ਜਿਹੜੀ ਛੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਡਿਜੀਟਲ ਲਾਇਬ੍ਰੇਰੀ ਰੱਖੀ ਜਾਏਗੀ, ਉਹ ਅਸੀਂ ਫਰੀਡਮ ਫਾਈਟਰਸ ਦੇ ਨਾਮ ਤੇ ਰੱਖਾਂਗੇ ਕਿ ਉਹਨਾਂ ਨੂੰ ਸਮਰਪਿਤ ਕਰਾਂਗੇ। ਇਸ ਤੋਂ ਇਲਾਵਾ ਮੇਰੀ ਜਿਹੜੇ ਸਾਡੇ ਮੰਤਰੀ ਨੇ ਇਸ ਮਹਿਕਮੇ ਦੇ, ਉਹਨਾਂ ਨਾਲ ਵੀ ਗੱਲ ਹੋ ਗਈ ਸੀ, ਨਵੇਂ ਬਣੇ ਨੇ ਭਗਤ ਜੀ, ਔਰ ਸਮਾਂ ਬੜਾ ਥੋੜ੍ਹਾ ਸੀ ਕਿ ਮੈਂ ਉਹ ਕੰਮ ਨੂੰ ਨੇਪਰੇ ਨਹੀਂ ਚਾੜ੍ਹ ਸਕੀ। ਅਸੀਂ ਇੱਥੇ ਇੱਕ ਯਾਦਗਾਰ ਬਣਾਉਣ ਜਾ ਰਹੇ ਹਾਂ ਫਰੀਡਮ ਫਾਈਟਰਸ ਦੀ, ਇੱਕ ਸਲੀਬ ਤਿਆਰ ਕੀਤੀ ਜਾਊਗੀ ਜਿਹਦੇ ਉੱਤੇ ਸਾਰੇ ਦੇ ਸਾਰੇ ਫਰੀਡਮ ਫਾਈਟਰਸ ਦੇ ਨਾਮ ਲਿਖੇ ਜਾਣਗੇ, ਤਾਂ ਕਿ ਇਸ ਨਗਰ ਦਾ ਬੱਚਾ ਬੱਚਾ, ਆਉਣ ਵਾਲਾ ਬੱਚਾ ਬੱਚਾ, ਨਾ ਪੈਦਾ ਹੋਣ ਵਾਲਾ ਬੱਚਾ ਬੱਚਾ ਆਪਣੀ ਵਿਰਾਸਤ ਨੂੰ ਯਾਦ ਰੱਖੇ ਕਿ ਅਸੀਂ ਕਿਹਨਾਂ ਦੇ ਕਿਹਨਾਂ ਦੇ ਅਸੀਂ ਵਾਰਿਸ ਹਾਂ। ਔਰ ਇਸ ਤੋਂ ਇਲਾਵਾ ਗੁਰੂ ਸਾਹਿਬ ਜਿਨ੍ਹਾਂ ਦਾ ਦਿੱਤਾ ਖਾਂਦੇ ਹਾਂ, ਜਿਨ੍ਹਾਂ ਦੇ ਨਾਂ ਤੇ ਇਹ ਰਾਜ ਕਰਦੇ ਆ ਔਰ ਜਿਨ੍ਹਾਂ ਦੇ ਨਾਂ ਦੇ ਉੱਤੇ ਇਹ ਧਰਮ ਦੇ ਨਾਮ ਤੇ ਇੱਥੇ ਲੜਾ ਲੜਾ ਕੇ ਲੋਕਾਂ ਨੂੰ ਜਾਤਾਂ ਪਾਤਾਂ ਦੇ ਨਾਮ ਤੇ ਲੜਾ ਕੇ ਆਪਣੀਆਂ ਵੋਟਾਂ ਹਾਸਲ ਕਰਦੇ ਆ, ਅੱਜ ਤੱਕ ਇਸ ਇਤਿਹਾਸਕ ਨਗਰ ਦੇ ਕਿਸੇ ਅੱਠ ਲੱਗਦੀਆਂ ਹੋਈਆਂ ਸੜਕਾਂ ਦੇ ਵਿੱਚੋਂ, ਬਿਲਗੇ ਨੂੰ ਅੱਠ ਸੜਕਾਂ ਲੱਗਦੀਆਂ ਨੇ, ਕਿਸੇ ਦਾ ਨਾਮ ਗੁਰੂ ਸਾਹਿਬਾਨ ਦੇ ਨਾਂ ਤੇ ਜਾਂ ਮਾਤਾ ਗੰਗਾ ਜੀ ਦੇ ਨਾਮ ਤੇ ਨਹੀਂ ਰੱਖ ਸਕੇ। ਇਹ ਇਹ ਇਹਨਾਂ ਦੀਆਂ ਪ੍ਰਾਪਤੀਆਂ ਨੇ। ਤੁਸੀਂ ਦੇਖੋ, ਅਸੀਂ ਉਹ ਵੀ ਕੀਤਾ ਹੈ ਜੀ ਕਿ ਅਸੀਂ ਉਹਦਾ ਪਰਮਿਸ਼ਨ ਲੈ ਲਈ ਹੋਈ ਆ ਕਿ ਅਸੀਂ ਜਿਹੜੀ ਨੂਰਮਹਿਲ ਤੋਂ ਰੋਡ ਆਉਂਦੀ ਹੈ, ਉਹਦਾ ਨਾਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਮ ਦਾ ਬੋਰਡ ਲੱਗੇਗਾ, ਔਰ ਜਿਹੜੀ ਸੜਕ ਗੁਰੂ ਸਾਹਿਬ ਜਿਸ ਰਸਤੇ ਰਾਹੀਂ ਵਿਆਹੁਣ ਗਏ ਸੀ ਮਾਤਾ ਗੰਗਾ ਜੀ ਨੂੰ, ਉਸ ਰਸਤੇ ਦਾ ਨਾਮ ਜਿਹੜਾ ਮਾਤਾ ਗੰਗਾ ਜੀ ਦੇ ਨਾਮ ਤੇ ਰੱਖਿਆ ਜਾਏਗਾ। ਇਹ ਰੂਹਾਨੀ ਸਕੂਨ ਦੇਣ ਵਾਲੀਆਂ ਗੱਲਾਂ ਨੇ ਜਿਹੜੀਆਂ ਮੈਂ ਕਰ ਰਹੀ ਹਾਂ। ਇਸ ਤੋਂ ਇਲਾਵਾ ਨਗਰ ਦੇ ਵਿੱਚ ਅੱਠ ਛੱਪੜ ਨੇ ਜਿਹੜੇ ਇੱਕ ਵਿਕਰਾਲ ਰੂਪ ਧਾਰਨ ਕਰ ਗਏ ਸੀ ਗੰਦਗੀ ਦਾ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਹਦੇ ਤੋਂ ਪ੍ਰਭਾਵਿਤ ਸੀ। ਹਰ ਛੱਪੜ ਦੇ ਆਲੇ ਦੁਆਲੇ ਜਿਹੜੀ ਆ ਉਹ ਐਸੀ ਆਬਾਦੀ ਵਸਦੀ ਆ ਜਿਨ੍ਹਾਂ ਦਾ ਨੱਕ ਦੇ ਵਿੱਚ ਦਮ ਆਇਆ ਹੋਇਆ, ਜਿਹੜੇ ਦਹਾਕਿਆਂ ਤੋਂ ਇਸ ਪਰੇਸ਼ਾਨੀ ਦੇ ਵਿੱਚ, ਇਸ ਮਾਨਸਿਕ ਪੀੜਾ ਦੇ ਵਿੱਚ ਵੀ ਉਹ ਆਪਣੀ ਬਤਾ ਰਿਹਾ ਕਿ ਉਹ ਇੱਕ ਗੰਦਗੀ ਦੇ ਢੇਰ ਦੇ ਉੱਤੇ ਵਾਸਾ ਕਰ ਰਹੇ ਆ। ਔਰ ਨਾਲ ਦੀ ਨਾਲ ਜਦੋਂ ਹੀ ਥੋੜ੍ਹਾ ਜਿਹਾ ਪਾਣੀ ਓਵਰਫਲੋ ਹੁੰਦਾ, ਉਹਨਾਂ ਦੇ ਘਰਾਂ 'ਚ ਆਉਂਦਾ। ਬਹੁਤ ਸਾਰੇ ਘਰਾਂ ਦੇ ਵਿੱਚ ਮੈਂ ਆਪਣੇ ਅੱਖੀਂ ਦੇਖਿਆ ਕਿ ਘਰਾਂ ਤੋਂ ਉੱਚਾ ਚੁੱਕਿਆ ਹੋਇਆ ਉਹਨਾਂ ਨੇ ਆਪਣੀਆਂ ਕੁਛ ਐਸੀਆਂ ਚੀਜ਼ਾਂ ਘਰਾਂ 'ਚ ਬਣੀਆਂ ਹੋਈਆਂ ਕਿ ਹਰ ਬਰਸਾਤ ਦੇ ਵਿੱਚ ਉਹ ਆਪਣਾ ਸਾਰਾ ਸਮਾਨ ਦੋ ਫੁੱਟ ਉੱਚਾ ਚੁੱਕ ਲੈਂਦੇ ਤਾਂ ਕਿ ਛੱਪੜ ਦਾ ਪਾਣੀ ਜਿਹੜਾ ਉਹਨਾਂ ਦੇ ਸਮਾਨ ਨੂੰ ਗਲਾ ਨਾ ਸਕੇ। ਇਹੋ ਜਿਹੀਆਂ ਮਤਲਬ ਤੁਹਾਡੇ ਦਿਲ ਦਹਿਲਾਉਣ ਵਾਲੀਆਂ ਚੀਜ਼ਾਂ ਇਸ ਨਗਰ ਦੇ ਵਿੱਚ। ਅਸੀਂ ਉਹਦੇ ਵਾਸਤੇ ਸਾਢਾ ਪੈਂ ਸਾਢੇ ਪੈਂਤੀ ਕਰੋੜ ਰੁਪਈਆ ਸਰਕਾਰ ਤੋਂ ਲਿਆਂਦਾ, ਅੱਠ ਛੱਪੜਾਂ ਨੂੰ ਸੀਵਰ ਦੇ ਨਾਲ ਜੋੜਿਆ ਔਰ ਐਸ ਟੀ ਪੀ ਜਿਹੜਾ ਸਾਡਾ ਤਿਆਰ ਹੋ ਰਿਹਾ, ਅਗਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਤਿਆਰ ਹੋ ਜਾਏਗਾ। ਫਿਰ ਇਹ ਸਾਰਾ ਛੱਪੜਾਂ ਦਾ ਪਾਣੀ ਜਿਹੜਾ ਉੱਥੇ ਸਾਫ਼ ਹੋਣ ਵਾਸਤੇ ਜਾਏਗਾ। ਉਸ ਤੋਂ ਬਾਅਦ ਹੁਣ ਅਸੀਂ ਪੌਣੇ ਕੁ ਦੋ ਕਰੋੜ ਰੁਪਈਆ ਜਿਹੜਾ ਉਹ ਸਾਫ਼ ਸੁਥਰੇ ਪਾਣੀ ਵਾਸਤੇ ਨਾਲ ਦੀ ਨਾਲ ਲਾਈਨਾਂ ਪਾਈਆਂ ਗਈਆਂ, ਔਰ ਗਿਆਰਾਂ ਕਰੋੜ ਰੁਪਈਆ ਜਿਹੜਾ ਸਾਡਾ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਕਿ ਧਰਤੀ ਹੇਠਲੇ ਪਾਣੀ ਨੂੰ ਬਚਾਉਣਾ, ਉਹ ਪਾਣੀ ਉਹਦੇ ਵਾਸਤੇ ਡਬਲਿਊ ਟੀ ਪੀ ਲੱਗ ਰਿਹਾ ਜਿਹੜਾ।
ਜਿਹਦੇ ਤਹਿਤ ਨਹਿਰੀ ਪਾਣੀ ਦੇ ਨਾਲ ਜਾਂ ਦਰਿਆਈ ਪਾਣੀ ਦੇ ਨਾਲ ਨਗਰ ਨੂੰ ਜੋੜਨਾ, ਉਹ ਪਾਣੀ ਟਰੀਟ ਹੋ ਕੇ ਅੱਗੋਂ ਘਰ ਘਰ ਦੇ ਵਿੱਚ ਜਾਣਾ, ਉਹਦੇ ਉਪਰਾਲੇ ਹੋ ਰਹੇ ਨੇ। ਲਾਈਟਾਂ ਵਾਸਤੇ ਬੱਤੀ ਤੇਤੀ ਲੱਖ ਰੁਪਏ ਅਸੀਂ ਹੁਣ ਟੈਂਡਰ ਲਾਇਆ ਰੀਸੈਂਟਲੀ, ਜਿਹੜਾ ਇਲੈਕਸ਼ਨ ਤੋਂ ਬਾਅਦ ਖੁੱਲ੍ਹੇਗਾ। ਬਹੁਤ ਸਾਰੀਆਂ ਲਾਈਟਾਂ ਨਗਰ 'ਚ ਲੱਗ ਗਈਆਂ, ਕੈਮਰੇ ਨਗਰ ਦੇ ਵਿੱਚ ਲੱਗੇ ਹੋਏ ਆ, ਹੋਰ ਵੀ ਕੈਮਰਿਆਂ ਦੀ ਜ਼ਰੂਰਤ ਹੈ, ਉਹ ਵੀ ਕਰ ਰਹੇ ਹਾਂ। ਸੜਕਾਂ ਬਣਾ ਰਹੇ ਹਾਂ, ਜਿਹੜੇ ਸੀਵਰ ਪਾ ਕੇ ਕੋਈ ਬਾਤ ਹੀ ਨਹੀਂ ਪੁੱਛਦਾ ਮੁੜ ਕੇ ਕਿ ਸੜਕਾਂ ਵੀ ਬਣਾਉਣੀਆਂ ਹੁੰਦੀਆਂ। ਅਸੀਂ ਸਾਲ ਦੇ ਵਿੱਚ ਵਿੱਚ ਹੁਣ ਸਾਡੀਆਂ ਸੜਕਾਂ ਜਿਹੜੀਆਂ ਉਹ ਬਣਨੀਆਂ ਵੀ ਸਟਾਰਟ ਹੋ ਗਈਆਂ। ਸੜਕਾਂ ਬਣਾ ਕੇ ਲੋਕਾਂ ਨੂੰ ਹਵਾਲੇ ਕਰਾਂਗੇ ਤਾਂ ਕਿ ਅਗਲਾ ਸੀਵਰ ਦਾ ਸਟੈਪ ਜਿਹੜਾ ਉਹ ਚੁੱਕਿਆ ਜਾ ਸਕੇ। ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਆਉਣ ਵਾਲੇ ਤਿੰਨ ਸਾਲ ਦੇ ਵਿੱਚ ਜਾਂ ਅਗਲੀ ਸਰਕਾਰ ਜਿਹੜੀ ਡੈਫੀਨੇਟਲੀ ਇੱਕ ਹਜ਼ਾਰ ਪਰਸੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋਣੀ ਹੈ, ਉਹਦੇ ਵਿੱਚ ਅਸੀਂ ਜਿਹੜਾ ਬਿਲਗੇ ਨੂੰ ਇੰਨਾ ਸੁੰਦਰ ਤੇ ਇੰਨਾ ਸੋਹਣਾ ਤੇ ਇੰਨਾ ਮਤਲਬ ਆਤਮ ਸਮਰੱਥ ਬਣਾ ਦਿਆਂਗੇ ਕਿ ਇੱਥੇ ਇੱਕ ਵੀ ਕੰਮ ਮੈਂ ਨਹੀਂ ਚਾਹੁੰਦੀ ਕਿ ਬਚ ਜਾਏ ਕਰਨ ਵਾਲਾ। ਇਸ ਤਰੀਕੇ ਦੇ ਨਾਲ ਅਸੀਂ ਸਾਰੀ ਇਹਦਾ ਪਲਾਨ ਤਿਆਰ ਕੀਤਾ ਹੋਇਆ ਕਿ ਪੰਜ ਸਾਲ ਦੇ ਵਿੱਚ ਵਿੱਚ ਬਿਲਗਾ ਬਿਲਕੁਲ ਲਿਸ਼ਕਦਾ ਪੁਸ਼ਕਦਾ ਹੋ ਜਾਏਗਾ। ਹੁਣ ਕੁਛ ਸਮੱਸਿਆਵਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਜਦੋਂ ਸੀਵਰ ਪੈਂਦਾ ਤੇ ਜੀਵਨ ਅਸਤ ਵਿਅਸਤ ਹੋ ਜਾਂਦਾ ਹੋਇਆ ਪਿਆ, ਪਰ ਠੀਕ ਹੋਏਗਾ। ਹੁਣ ਪਹਿਲੇ ਨੂੰ ਠੀਕ ਕਰਕੇ ਫਿਰ ਅਸੀਂ ਅਗਲਾ ਸਟੈਪ ਜਿਹੜਾ ਸੀ ਉਹ ਚੁੱਕਾਂਗੇ।
ਮੈਮ, ਗੱਲ ਕਰੀਏ ਬਿਲਗੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕੁਝ ਨੌਜਵਾਨ ਜਿਹੜੇ ਹੈਗੇ ਨਸ਼ੇ ਦੀ ਭੇਟ ਚੜੇ ਸੀਗੇ, ਉਹਨੂੰ ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ ਜੀ, ਜਿਹੜਾ ਵਿਰੋਧੀ ਧਿਰਾਂ ਦਾ ਪ੍ਰਚਾਰ ਕਿ ਜੀ ਨਸ਼ਾ ਬਿਲਗੇ ਦੇ ਵਿੱਚ ਵੱਧ ਗਿਆ ਜਾਂ ਨਸ਼ਾ ਬਿਲਗੇ ਦੇ ਵਿੱਚੋਂ ਖਤਮ ਨਹੀਂ ਹੋਇਆ, ਮੈਂ ਤੁਹਾਡੀ ਜਾਣਕਾਰੀ 'ਚ ਦੇ ਦਿਆਂ ਕਿ ਸਭ ਤੋਂ ਵੱਧ ਨਸ਼ੇ ਦਾ ਪ੍ਰਕੋਪ ਜਿਹੜਾ ਸੀ ਉਹ ਅਕਾਲੀਆਂ ਦੇ ਸਮੇਂ ਦੇ ਵਿੱਚ ਇੱਥੇ ਹੋਇਆ। ਇਸ ਨਗਰ ਦੀ ਇੱਕ ਨਸਲ ਕਹਿ ਸਕਦੇ ਤੁਸੀਂ ਕਿ ਚਾਲੀ ਲੜਕੇ ਜਿਹੜੇ ਉਹ ਨਸ਼ੇ ਦੀ ਭੇਟ ਚੜ੍ਹੇ, ਜਿਹੜਾ ਜਿਹੜੇ ਇੱਥੇ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਕੀਤੀਆਂ ਇਹਨਾਂ ਲੋਕਾਂ ਨੇ। ਉਹ ਜਿਹੜਾ ਚੱਲਣ ਸੀਗਾ ਉਹਨੂੰ ਬਰਕਰਾਰ ਰੱਖਿਆ ਅੱਗੋਂ ਜਾ ਕੇ ਕਾਂਗਰਸ ਪਾਰਟੀ ਨੇ, ਜਿਹਦੇ ਆਪਣੇ ਆਪ ਨੂੰ ਲੀਡਰ ਕਹਾਉਣ ਵਾਲਾ ਜਿਹੜਾ ਕਾਂਗਰਸੀ ਉਹ ਉਹਦੇ ਗੁਰਗੇ ਜਿਹੜੇ ਆ ਉਹ ਗਲੀ ਗਲੀ ਦੇ ਵਿੱਚ ਨਸ਼ਾ ਵੇਚਦੇ ਆ ਔਰ ਇੰਨੇ ਸੇਫ ਬਿੱਲ ਬਣਾਏ ਹੋਏ ਆ ਉਹਨਾਂ ਨੇ, ਇੰਨੀਆਂ ਸੇਫ ਖੁੱਡਾਂ ਬਣਾਈਆਂ ਹੋਈਆਂ ਕਿ ਪਿਛਲੇ ਦਿਨਾਂ ਦੇ ਵਿੱਚ ਵੱਡੀਆਂ ਰੇਡਾਂ ਦੇ ਵਿੱਚ ਵੀ ਉਹ ਹੱਥ ਨਹੀਂ ਆਏ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਮਾਸਟਰ ਪਲਾਨ ਤਿਆਰ ਕਰਕੇ ਇਹਨਾਂ ਇਹਨਾਂ ਦੇ ਗਲਾਂ ਨੂੰ ਹੱਥ ਪਾਵਾਂਗੇ। ਇਹ ਮੇਰਾ ਵਾਅਦਾ ਵੀ ਆ ਬਿਲਗੇ ਵਾਲਿਆਂ ਦੇ ਨਾਲ ਕਿ ਬਿਲਗੇ ਨੂੰ ਨਸ਼ਾ ਮੁਕਤ ਕਰਨ ਦੇ ਵਿੱਚ ਮੈਂ ਕੋਈ ਕਸਰ ਜਿਹੜੀ ਉਹ ਬਾਕੀ ਨਹੀਂ ਛੱਡੂੰਗੀ। ਅਸੀਂ ਕਰਾਂਗੇ, ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਇਹ ਨਸ਼ੇ ਦੇ ਪ੍ਰਕੋਪ ਨੂੰ ਇੱਥੋਂ ਖਤਮ ਕਰਾਂਗੇ।
ਮੈਮ, ਡੋਰ ਟੂ ਡੋਰ ਪ੍ਰਚਾਰ ਵੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕਿਸ ਤਰ੍ਹਾਂ ਦਾ ਤਜਰਬਾ ਮਿਲਿਆ?
ਬਿਲਕੁਲ, ਪਿਛਲੇ ਤਕਰੀਬਨ ਪੰਜ ਛੇ ਦਿਨ ਤੋਂ ਲਗਾਤਾਰ ਮੈਂ ਕਹਿ ਲਓ ਕਿ ਵੀ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਪੰਜ ਵਜੇ ਤੱਕ ਮੈਂ ਲਗਾਤਾਰ ਡੋਰ ਟੂ ਡੋਰ ਪ੍ਰਚਾਰ ਕਰਦੀ ਹਾਂ। ਡੋਰ ਟੂ ਡੋਰ ਪ੍ਰਚਾਰ ਦੇ ਵਿੱਚ ਮੇਰਾ ਮੁੱਖ ਏਜੰਡਾ ਜਿਹੜਾ ਸੀਗਾ ਉਹ ਵੋਟਾਂ ਮੰਗਣਾ ਨਹੀਂ ਸੀ, ਕਿਉਂਕਿ ਵੋਟਾਂ ਮੰਗਣ ਵਾਸਤੇ ਪੂਰਾ ਹਲਕਾ ਪਿਆ ਡੋਰ ਟੂ ਡੋਰ ਕਰ ਸਕਦਾ ਸੀ। ਮੇਰਾ ਜਿਹੜਾ ਇਹਦੇ ਵਿੱਚ ਮੇਰਾ ਪਰਪਸ ਸੀਗਾ ਉਹ ਗਲੀ ਗਲੀ ਨੂੰ ਛੋਹਣਾ, ਘਰ ਘਰ ਨੂੰ ਛੋਹਣਾ, ਉਹਨਾਂ ਲੋਕਾਂ ਦੀ ਮਾਨਸਿਕਤਾ ਨੂੰ ਸਮਝਣਾ, ਲੋਕਾਂ ਨੂੰ ਲੋਕਾਂ ਨੂੰ ਸਮਝਣਾ, ਕਿੱਥੇ ਕਿੱਥੇ ਕਿਸ ਚੀਜ਼ ਦੀ ਜ਼ਰੂਰਤ ਆ, ਕਿੱਥੇ ਕੁਛ ਕੀਤਾ ਜਾ ਸਕਦਾ, ਕਿੱਥੇ ਕੁਛ ਬਦਲਿਆ ਜਾ ਸਕਦਾ। ਔਰ ਲੋਕਾਂ ਦੀਆਂ ਆਸਾਂ ਮੁਰਾਦਾਂ ਬਹੁਤ ਹੁੰਦੀਆਂ ਨੇ ਐਮ ਐਲ ਏਸ ਤੋਂ, ਜਿਹੜਾ ਮੈਂ ਹੁਣ ਗਲੀ ਗਲੀ ਜਾ ਕੇ ਦੇਖਿਆ, ਘਰ ਘਰ ਜਾ ਕੇ ਦੇਖਿਆ ਕਿ ਕਿਵੇਂ ਉਹਨਾਂ ਦੇ ਅੰਦਰ ਇੱਕ ਆਸ ਦੀ ਕਿਰਨ ਹੁੰਦੀ ਆ ਕਿ ਸਾਡਾ ਲੀਡਰ ਆਏਗਾ ਅਤੇ ਅਸੀਂ ਉਹਦੇ ਨਾਲ ਇਹ ਗੱਲ ਕਰਾਂਗੇ, ਜਿਹੜਾ ਉਹਨਾਂ ਨੂੰ ਕਦੀ ਨਸੀਬ ਨਹੀਂ ਹੋਇਆ ਅੱਜ ਤੱਕ। ਇਹਦੇ ਤਾਂ ਅਸੀਂ ਵੀ ਗਵਾਹ ਆ ਕਿ ਕਦੀ ਕੋਈ ਐਮ ਐਲ ਏ ਕਦੀ ਗਲੀਆਂ 'ਚ ਨਹੀਂ ਫਿਰਿਆ, ਕਦੀ ਕੋਈ ਐਮ ਐਲ ਏ ਕਦੀ ਕਿਸੇ ਆਮ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਨਹੀਂ ਹੋਇਆ। ਔਰ ਉਹ ਸਾਰੀਆਂ ਚੀਜ਼ਾਂ ਕਰਨ ਵਾਸਤੇ ਸਭ ਤੋਂ ਵੱਡੀ ਗੱਲ, ਇਹ ਗੁਰੂ ਸਾਹਿਬਾਂ ਦੀ ਧਰਤੀ ਆ, ਇਹਦਾ ਇੱਕ ਇੱਕ ਇੰਚ ਜਿਹੜਾ ਆਪਣੀਆਂ ਅੱਖਾਂ ਦੇ ਨਾਲ ਦੇਖਣਾ ਵੀ ਇੱਕ ਸੁਭਾਗ ਹੋ ਸਕਦਾ, ਹਰ ਇੱਕ ਦੇ ਹਿੱਸੇ ਵੀ ਨਹੀਂ ਆ ਸਕਦਾ ਇਹ। ਗੁਰੂ ਸਾਹਿਬ ਇੰਨੀ ਹਿੰਮਤ ਹੀ ਨਹੀਂ ਦੇ ਸਕਦਾ ਕਿਸੇ ਨੂੰ ਕਿ ਵੀ ਤੁਸੀਂ ਪੂਰਾ ਨਗਰ ਚਾਰ ਦਿਨ ਦੇ ਵਿੱਚ ਵਿੱਚ ਤੁਸੀਂ ਇੱਕ ਇੱਕ ਘਰ ਨੂੰ ਛੋਹ ਲਓ। ਬਹੁਤ ਸਾਰੀਆਂ ਚੀਜ਼ਾਂ, ਕੁਛ ਇਮੋਸ਼ਨਲ ਚੀਜ਼ਾਂ, ਕੁਛ ਡਿਵੈਲਪਮੈਂਟ ਵਾਲੀਆਂ, ਕੁਛ ਲੋਕਾਂ ਦੇ ਜਿਹੜੇ ਪੁਰਾਣੀਆਂ ਪਾਰਟੀਆਂ ਪ੍ਰਤੀ ਗੁੱਸੇ, ਨਾਰਾਜ਼ਗੀਆਂ, ਬਹੁਤ ਕੁਛ ਸਾਨੂੰ ਡੋਰ ਟੂ ਡੋਰ ਦੇ ਵਿੱਚ ਬੜੇ ਅੱਛੇ ਤਜਰਬੇ ਹੁੰਦੇ ਆ, ਜਿਹੜੇ ਮੈਂ ਸਮਝਦੀ ਹਾਂ ਕਿ ਤੁਹਾਨੂੰ ਆਉਣ ਵਾਲੇ ਨਗਰ ਦੀ ਡਿਵੈਲਪਮੈਂਟ ਵਿੱਚ ਵੱਡਾ ਹਿੱਸਾ ਪਾਉਂਦੇ।
ਮੈਮ, ਇੱਕ ਪਾਸੇ ਸਾਂਝਾ ਫਰੰਟ, ਇੱਕ ਪਾਸੇ ਆਮ ਆਦਮੀ ਪਾਰਟੀ, ਮੁਕਾਬਲਾ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਖੁਸ਼ੀ ਹੋ ਰਹੀ ਮੈਨੂੰ ਇਸ ਗੱਲ ਦੀ ਔਰ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਵੀ ਕਿੰਨੇ ਕਮਜ਼ੋਰ ਹੋ ਚੁੱਕੇ ਇਹ ਲੋਕ, ਕਿੰਨੀਆਂ ਕਮਜ਼ੋਰ ਹੋ ਚੁੱਕੀਆਂ ਇਹ। ਚਲੋ ਅਕਾਲੀ ਦਲ ਦੀ ਤਾਂ ਗੱਲ ਹੀ ਖਤਮ ਹੈ ਹੀ ਕੀ, ਅਤੇ ਕਾਂਗਰਸ ਪਾਰਟੀ ਨੇ ਵੀ ਗੋਡੇ ਟੇਕ ਦਿੱਤੇ। ਦੂਜੀਆਂ ਪਾਰਟੀਆਂ ਦਾ ਤਾਂ ਚਲੋ ਪਹਿਲਾਂ ਵੀ ਉਹ ਇੱਕ ਦੂਜੇ ਨਾਲ ਗੱਠਜੋੜ ਕਰਕੇ ਹੀ ਲੜਦੇ ਆ। ਚਾਰ ਪਾਰਟੀਆਂ ਆਮ ਆਦਮੀ ਪਾਰਟੀ ਦੇ ਖਿਲਾਫ ਇਕੱਠੀਆਂ ਹੋ ਕੇ ਲੜ ਰਹੀਆਂ ਔਰ ਸੀਟਾਂ ਦੀ ਵੰਡ ਕੀਤੀ। ਇਹ ਮੇਰਾ ਖਿਆਲ ਪੂਰੇ ਪੰਜਾਬ ਦੇ ਵਿੱਚ ਇਕੱਲਾ ਬਿਲਗਾ ਹੋਏਗਾ ਜਿੱਥੇ ਇਹ ਕਾਰਨਾਮਾ ਹੋਇਆ। ਔਰ ਲੋਕ ਬੜੇ ਸਿਆਣੇ ਨੇ ਇੱਥੇ ਦੇ, ਜਿਨ੍ਹਾਂ ਨੇ ਛੋਟੇ ਜਿਹੇ ਨਗਰ ਦੇ ਵਿੱਚੋਂ ਅਠੱਤਰ ਫਰੀਡਮ ਫਾਈਟਰ ਪੈਦਾ ਕਰ ਦਿੱਤੇ। ਤੁਸੀਂ ਸੋਚੋ ਉਹਨਾਂ ਦੇ ਵਾਰਸ ਕਿਵੇਂ ਦੇ ਹੋਣਗੇ, ਹੈ ਨਾ? ਬੇਸ਼ੱਕ ਉਹ ਸਿਆਸਤ ਦੇ ਵਿੱਚ ਹਿੱਸਾ ਨਹੀਂ ਲੈਂਦੇ, ਪਰ ਵਿਰਾਸਤ ਦੇ ਵਿੱਚ ਸਿਆਸਤ ਮਿਲੀ ਹੋਈ ਆ ਉਹਨਾਂ ਨੂੰ। ਲੋਕ ਬਹੁਤ ਅੱਛੇ ਤਰੀਕੇ ਨਾਲ ਜਾਣਦੇ ਆ ਬਿਲਗੇ ਦੇ ਖਾਸ ਕਰਕੇ ਕਿ ਵੀ ਉਹਨਾਂ ਨੇ ਕੀ ਕਰਨਾ, ਵੋਟਾਂ ਕਿੱਥੇ ਪਾਉਣੀਆਂ, ਉਹਨਾਂ ਦੀ ਬਿਹਤਰੀ ਕਿੱਥੇ ਆ, ਉਹਨਾਂ ਦੇ ਬੱਚਿਆਂ ਦੀ ਬਿਹਤਰੀ ਕਿੱਥੇ ਆ, ਕੌਣ ਉਹਨਾਂ ਦੇ ਬੱਚਿਆਂ ਬਾਰੇ ਸੋਚ ਰਿਹਾ, ਕੌਣ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਬਾਰੇ ਸੋਚ ਰਿਹਾ, ਕੌਣ ਉਹਨਾਂ ਦੇ ਇਲਾਜ ਬਾਰੇ ਸੋਚ ਰਿਹਾ, ਕੌਣ ਬਿਲਗੇ ਦੀਆਂ ਗਲੀਆਂ ਨਾਲੀਆਂ ਕੌਣ ਆਪਣੀਆਂ ਅੱਖਾਂ ਦੇ ਨਾਲ ਨਾਪ ਰਿਹਾ, ਉਹਨਾਂ ਨੂੰ ਸਭ ਪਤਾ। ਔਰ ਮੈਂ ਆਸ ਕਰਦੀ ਹਾਂ ਕਿ ਬਿਲਗਾ ਜਿਹੜਾ ਮੇਰੀ ਇਸ ਖੁਸ਼ੀ ਨੂੰ ਹੋਰ ਦੁੱਗਣਾ ਤਿੱਗਣਾ ਕਰਨਗੇ ਔਰ ਮੈਨੂੰ ਮਤਲਬ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਆ ਕਿ ਸਾਡੇ ਵਰਕਰਸ ਨੇ, ਮੇਰੇ ਸਾਰੇ ਵਲੰਟੀਅਰਸ ਨੇ ਬਿਲਗੇ ਦੇ ਵਿੱਚ ਬਹੁਤ ਨਿੱਠ ਕੇ ਕੰਮ ਕੀਤਾ ਹੈ, ਜਿਹਦਾ ਨਤੀਜਾ ਇਹ ਨਿਕਲ ਗਿਆ ਕਿ ਉਹਨਾਂ ਵਿਰੋਧੀ ਧਿਰਾਂ 'ਚ ਖੌਫ, ਭੈ, ਡਰ ਦਾ ਡਰ ਜਿਹੜਾ ਆ ਉਹ ਹਾਰ ਦਾ ਇੰਨਾ ਕਿ ਉਹਨਾਂ ਨੂੰ ਇਕੱਠੇ ਹੋਣਾ ਪੈ ਗਿਆ।
ਮੈਮ, ਕੀ ਅਪੀਲ ਕਰੋਗੇ ਬਿਲਗਾ ਵਾਸੀਆਂ ਨੂੰ?
ਬਿਲਗਾ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਇਹ ਅਪੀਲ ਆ ਕਿ ਤੁਸੀਂ ਸੁਹਿਰਦ ਹੋ, ਸਿਆਣੇ ਹੋ, ਸੂਝਵਾਨ ਹੋ ਔਰ ਤੁਸੀਂ ਆਪਣੀਆਂ ਜ਼ਰੂਰਤਾਂ, ਬਿਲਗੇ ਦੀਆਂ ਜ਼ਰੂਰਤਾਂ, ਬਿਲਗੇ ਦੇ ਵਿੱਚ ਚੱਲ ਰਹੇ ਕੰਮਕਾਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੋਣ ਵਾਲੇ ਕੰਮਕਾਰ ਸਭ ਤੁਹਾਡੀਆਂ ਨਜ਼ਰਾਂ ਤੋਂ ਚੋਂ ਕੁਛ ਨਹੀਂ ਲੁਕਿਆ ਹੋਇਆ। ਔਰ ਤੁਸੀਂ ਬਿਲਗੇ ਦੇ ਰਿੰਗ ਰੋਡ ਨੂੰ ਮੁੱਖ ਰੱਖ ਕੇ, ਖਾਸ ਕਰਕੇ ਕਿ ਉਹ ਰਿੰਗ ਰੋਡ ਜਿਹੜਾ ਮੰਗ ਮੰਗ ਕੇ ਤੁਸੀਂ ਪੱਚੀ ਸਾਲ ਹੋ ਗਏ ਤੁਹਾਨੂੰ ਰਿੰਗ ਰੋਡ ਮੰਗਦਿਆਂ ਨੂੰ, ਕਿ ਬਿਲਗੇ ਦੀ ਤਰੱਕੀ ਵੀ ਰਿੰਗ ਰੋਡ ਦਾ ਕਰਕੇ ਰੁਕੀ ਹੋਈ ਆ। ਬਿਲਗੇ ਦੀ ਇੰਡਸਟਰੀ ਜਿਹੜੀ ਹੁਣ ਤੱਕ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਟਰਾਲੀ ਕਿਤੇ ਹੋਰ ਬਣ ਜਾਂਦੀ ਜੇ ਕਿਤੇ ਰਿੰਗ ਰੋਡ ਬਣਿਆ ਹੁੰਦਾ। ਲੋਕ ਆਪਣਾ ਬਿਜ਼ਨਸ ਕੱਢ ਕੇ ਬਾਹਰ ਲੈ ਜਾਂਦੇ, ਉਹ ਛੋਟੀਆਂ ਛੋਟੀਆਂ ਥਾਵਾਂ ਦੇ ਵਿੱਚ ਆਪਣਾ ਕੰਮ ਕਰਨ ਲਈ ਮਜਬੂਰ ਆ। ਇੱਥੇ ਦੇ ਲੋਕਾਂ ਨੂੰ ਕਿਤੇ ਬਾਹਰ ਰੋਜ਼ਗਾਰ ਵਾਸਤੇ ਵੀ ਦੇਖਣ ਦੀ ਜ਼ਰੂਰਤ ਨਹੀਂ ਸੀ ਜੇ ਉਹਨਾਂ ਦੀ ਇੰਡਸਟਰੀ ਨੂੰ ਮੁੱਖ ਰੱਖਦੇ ਹੋਏ ਬਿਲਗੇ ਨੂੰ ਰਿੰਗ ਰੋਡ ਦਿੱਤਾ ਹੁੰਦਾ। ਅੱਕ ਥੱਕ ਕੇ ਜਿਹੜਾ ਉਹ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਔਰ ਮੈਂ ਆਪਣਾ ਵਾਅਦਾ ਨਿਭਾਉਂਦੇ ਹੋਏ ਸਾਡਾ ਰਿੰਗ ਰੋਡ ਜਿਹੜਾ ਆ ਉਹ ਆਉਣ ਵਾਲੇ ਸਮੇਂ ਤੀਸਰੇ ਮਹੀਨੇ ਜਿਹੜਾ ਸਾਡਾ ਬਜਟ ਸੈਸ਼ਨ ਆਉਣਾ ਸਪੈਸ਼ਲ, ਉਹਦੇ ਵਿੱਚ ਬਿਲਗੇ ਦੇ ਰਿੰਗ ਰੋਡ ਦੀ ਦੀ ਪੈਸੇ ਜਿਹੜੇ ਆ ਉਹ ਰੱਖੇ ਜਾਣਗੇ। ਮੇਰੀ ਮੈਨੂੰ ਇਹ ਮਾਨਯੋਗ ਐਫ ਐਮ ਸਾਹਿਬ ਨੇ, ਫਾਈਨੈਂਸ ਮਿਨਿਸਟਰ ਸਾਹਿਬ ਨੇ ਭਰੋਸਾ ਦਿੱਤਾ ਕਿ ਤੁਹਾਡਾ ਜਿਹੜਾ ਰਿੰਗ ਰੋਡ ਆ ਮੈਂ ਬਜਟ ਦੇ ਵਿੱਚ ਰੱਖੂੰਗਾ ਔਰ ਮੈਨੂੰ ਇਸ ਗੱਲ ਦੀ ਖੁਸ਼ੀ, ਤੁਸੀਂ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਭ ਨੇ ਜਿਹੜੀ ਹੈ ਵੋਟ ਆਮ ਆਦਮੀ ਪਾਰਟੀ ਨੂੰ ਝਾੜੂ ਦੇ ਨਿਸ਼ਾਨ 'ਤੇ ਪਾਉਣੀ ਹੈ। ਔਰ ਦੋ ਉਮੀਦਵਾਰ ਸਾਡੇ ਜਿਹੜੇ ਚਾਰ ਨੰਬਰ ਤੇ ਦਸ ਨੰਬਰ, ਉਹ ਆਜ਼ਾਦ ਖੜ੍ਹੇ ਨੇ ਆਪਣੇ ਹਿਸਾਬ ਦੇ ਨਾਲ। ਉਹਨਾਂ ਦਾ ਆਪਣਾ ਦਾਇਰਾ ਹੋਏਗਾ, ਉਹਨਾਂ ਦਾ ਆਪਣਾ ਹੋਏਗਾ, ਜਿਹਦੇ ਵਾਸਤੇ ਮੈਂ ਉਹਨਾਂ ਵਾਸਤੇ ਵੀ ਅਪੀਲ ਕਰਦੀ ਹਾਂ ਕਿ ਸਾਰੇ ਜਣੇ ਵੋਟ ਜਿਹੜੇ ਉਹਨਾਂ ਵਾਰਡਾਂ ਦੇ ਵਿੱਚ ਚਾਰ ਨੰਬਰ ਤੇ ਦਸ ਨੰਬਰ 'ਚ ਟਰੈਕਟਰ ਨੂੰ ਪਾਇਓ ਔਰ ਸੁਹਿਰਦ ਤੇ ਸੱਚੇ ਸੁੱਚੇ ਤੇ ਬਿਲਕੁਲ ਲੋਕਾਂ ਨੂੰ ਸਮਰਪਿਤ ਉਮੀਦਵਾਰ ਜਿਹੜੇ ਆ ਉਹਨਾਂ ਦੀ ਚੋਣ ਕੀਤੀ ਗਈ ਆ। ਇਸ ਕਰਕੇ ਤੁਸੀਂ ਸਭ ਜਿਹੜੇ ਆ ਉਹ ਇੱਕੀ ਤਰੀਕ ਨੂੰ ਆਪਣਾ ਇੱਕ ਇੱਕ ਵੋਟ ਝਾੜੂ ਦੇ ਨਿਸ਼ਾਨ 'ਤੇ ਪਾ ਕੇ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰਨਾ। ਧੰਨਵਾਦ।
ਇਹ ਸਨ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ, ਕਿਉਂਕਿ ਇੱਕ ਪਾਸੇ ਸਾਂਝਾ ਫਰੰਟ, ਇੱਕ ਪਾਸੇ ਆਮ ਆਦਮੀ ਪਾਰਟੀ। ਹੁਣ ਇਹ ਦੇਖਣਾ ਹੋਵੇਗਾ ਕਿ ਇੱਕੀ ਤਰੀਕ ਨੂੰ ਜਿਹੜੇ ਲੋਕ ਨੇ ਉਹ ਕਿਸ ਪਾਰਟੀ ਨੂੰ ਵੋਟ ਪਾ ਕੇ ਜਿਹੜਾ, ਕਿਉਂਕਿ ਜੇਕਰ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ, ਆਮ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਨੇ ਅਪੀਲ ਵੀ ਕੀਤੀ ਆ, ਜੇਕਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ ਤਾਂ ਬਿਲਗੇ ਦਾ ਵਿਕਾਸ ਹੋਰ ਜਿਹੜਾ ਹੈਗਾ ਵੱਧ ਤੋਂ ਵੱਧ ਕਰਵਾ ਸਕਾਂਗੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।